Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਹੈ ਜੀ ਆਪਣੇ ਬਲੌਗ ਦਾ 55ਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ। ਅੱਜ ਕੱਲ੍ਹ ਦੀ ਚੱਲੀ ਜਾਂਦੀ ਅੱਗ, ਦੇਖੋ।
ਕੱਲ੍ਹ ਦੀ।
ਦੇਖੋ ਦਰਸ਼ਕੋ।
ਦੇਖੋ, ਨਾਲੇ ਤਾਂ ਪਾਥੀਆਂ ਚ ਨਹੀਂ, ਕੁਛ ਹੋਰ ਚ ਨਹੀਂ।
ਨਾਲੇ ਕੋਈ ਪਾਥੀ ਨਹੀਂ, ਨਾਲੇ ਕੱਲਾ ਫੂਸਾ ਜੀ ਹੈ, ਕੂੜਾ ਕੱਟ ਰਹੀ ਹੈ, ਕੂੜਾ ਕੱਟ ਗਈ ਹੈ।
ਖੜ ਜਾ, ਖੜ ਜਾ, ਆਪੀ ਭਾਪੀ।
ਲੈ, ਕੌਣ ਕਹਿੰਦਾ? ਆ ਲੈ।
ਕਹਿੰਦਾ ਹੌਲੀ ਕਰਕੇ ਕੀ ਕਰੀਏ। ਕਿਹੜੇ ਪ੍ਰੋਗਰਾਮ ਤੇ ਪਹਿਲਾਂ ਚੱਲੀਏ?
ਪਹਿਲਾਂ ਗੁਰਦੁਆਰੇ ਮੱਥਾ ਟੇਕ ਕੇ ਫਿਰ ਵਿਦੇਸ਼ਾਂ ਦੇ ਫਿਰ ਵਿਦੇਸ਼ਾਂ ਦੇ ਭੋਗ ਤੇ।
ਮੱਥਾ ਟੇਕ ਕੇ ਚੱਲਾਂਗੇ।
ਐਂ ਕਰਾਂਗੇ ਫਿਰ ਪ੍ਰੋਗਰਾਮ, ਦੋ ਪ੍ਰੋਗਰਾਮ ਨੇ ਅੱਜ ਆਪਾਂ ਨੂੰ, ਉਹ ਵੀ ਅਟੈਂਡ ਕਰਨੇ ਨਾ।
ਅਟੈਂਡ ਕਰਨੇ, ਸਾਰੇ ਕਰਨੇ ਨੇ।
ਅਟੈਂਡ ਤਾਂ ਫਿਰ ਕਰਨੇ ਪੈਂਦੇ ਨੇ ਨਾ ਆਪਾਂ ਨੂੰ। ਆ ਧਾਰਾ ਹੋਰ ਯਾਰ, ਹੁਣ ਧੂਈ ਜੀ ਦਾ ਪਾ ਲਿਆ ਕਰੋ, ਨਹੀਂ ਠੰਡ ਹੁੰਦੀ ਹੈ ਬਾਜ਼ਾਰ ਹੈਂ।
ਹਾਂ, ਲੈ ਪਾ ਲੂੰ ਤਾਂ ਨਹੀਂ ਪਾਣਾ ਉਹਦਾ।
ਪੱਤਾ ਸੀਤਾ ਬਾਹਲਾ ਆਪਣੇ ਕੋਲੇ।
ਲੈ ਫੇਰ ਟਰਾਲੀ ਤਾਂ ਤੇਰੀ ਆ ਸਿੱਟੀ, ਫੇਰ ਕਿਤੇ ਮੁੱਕ ਜੂਗੀ।
ਹੋਰ।
ਹੋਰ ਠੰਡ ਅੜ ਜੂ, ਮਹੀਨੇ ਹੀ ਲੱਗੂ ਠੰਡ। ਜੇ ਨਿੱਤ ਵੀ ਲਾਇਆ ਕਰੀਏ।
ਤਾਈਓ ਧਰਿਆ ਦੀ ਮੈਂ ਉਦੋਂ ਇਹ ਬਾਜਰਾ ਜਾਂ, ਮੈਂ ਕਿਹਾ ਇਹ ਨਜ਼ਾਰਾ ਦੇਊ ਉਦੋਂ ਧੂਈ ਨੂੰ।
ਦੇਊਗਾ ਨਜ਼ਾਰਾ।
ਉਦੋਂ ਤਾਂ ਬੁਰਾ ਲੱਗਦਾ ਹੁੰਦਾ ਕੂੜਾ ਕੱਟ ਕੇ।
ਤਾਂ ਮੈਂ
ਦੇਖੋ ਮਿੱਤਰੋ, ਲਾਟ ਧੂਈ ਦੀ ਚਾੜ ਤਾਂ ਲੱਗ ਜਮਾ ਹੀਟਰ ਹੀ ਹੋ ਗਿਆ ਵੀ ਜਿਵੇਂ ਕਮਰੇ ਚ ਆਇਆ ਅਗਲਾ ਕਹਿੰਦਾ ਜੀ ਹੀਟਰ ਲਾਇਆ। ਹੀਟਰ ਇਹਦੀ ਕੀ ਰੀਸ ਕਰੂ ਧੂਈ ਦੀ? ਨਹੀਂ ਕਰ ਸਕਦਾ ਹੀਟਰ ਧੂਈ ਦੀ ਰੀਸ।
ਲੇਬਰ ਵਾਲੇ ਕੀ ਕਹਿੰਦੇ ਨੇ?
ਲੇਬਰ ਵਾਲੇ ਬਸ ਆਉਣਗੇ ਦੋ ਕੁ ਦਿਨਾਂ ਤੱਕ, ਲਾਤੀ ਫਲੈਕਸ।
ਉਹਨੂੰ ਪੁੱਛ ਲੈ, ਉਹਨੂੰ ਮੈਂਬਰ ਨੂੰ ਪੁੱਛ ਲਈ ਕਿੱਦੇ ਲਾਉਂਗਾ।
ਮੈਂਬਰ ਨੂੰ ਫੋਨ ਕਰਕੇ ਕਹਿ ਦਿਆਂਗੇ ਵੀ ਕਹਿ ਦੀ। ਉਹ ਤਾਂ ਕਹਿੰਦੇ ਕੋਈ ਚੱਕਰ ਹੀ ਨਹੀਂ ਯਾਰ, ਧਰ ਲਾਂਗੇ ਉੱਥੇ ਮੇਜ਼ ਜਾ ਕੇ ਸਮਾਨ ਜਾਂ ਧਰ ਲੈ ਜਾਣਾ।
ਉਹ ਆਪ ਹੀ ਦੱਸੂਗਾ।
ਓਏ।
ਮੈਂ ਦੁਬਾਰਾ ਕਹਿੰਦਾ ਸਾਡੇ ਦੁਬਾਰਾ ਛੁੱਟੀ ਜੀ ਮਾੜੀ ਜਿਹੀ।
ਹੈਲੋ ਕਰ ਫਿਰ। ਹੋਰ ਰਾਜੂ।
ਗੱਲਾਂ ਤਾਂ ਜਮਾ ਜਵਾਕਾਂ ਹੋਰ ਹੀ ਕਰਦਾ।
ਹੈਲ ਤੂੰ
ਹੋਰ ਹੀ।
ਤੂੰ ਸਾਲਾ
ਐਤਵਾਰ ਜਦੋਂ ਯਾਦ ਹੀ ਨਹੀਂ ਹੈਗਾ।
ਰੱਖਿਆ ਕਰ ਯਾਦ ਨੌਲੇਜ।
ਇੰਨਾ ਕੁ
ਲੈ ਤੂੰ ਲਾ।
ਭਰ ਕੇ ਇੱਥੇ ਲੱਗਦੀ ਪ੍ਰੀਤ ਸਾਰਾ ਚੁੱਕ ਕੇ ਟਰਾਲੀ।
ਦੰਦਾ ਨਜ਼ਾਰਾ ਫਿਰ ਹੁਣ।
ਦੇਊਗਾ।
ਮਚਾ ਫਿਰ ਮਾਰ ਦੂਗਾ।
ਜਾਹੂ, ਮੈਂ ਕਹਿ ਨਹੀਂ ਸਕਦਾ ਜਿਵੇਂ ਕੱਲ ਪਰਸੋਂ ਮੇਰੇ ਕੋਲ ਖੜ ਕੇ ਗਏ, ਉੱਥੇ ਰੋਜ਼ ਖੜਾ ਹੁੰਦਾ ਅਮਰੀ। ਉਹ ਡੇਰੇ ਵਾਲਿਆਂ ਤੋਂ ਲਿਆਉਣਾ ਟਰਾਲੀ ਭਰ ਕੇ। ਜਿਹੜੇ ਡੇਰੇ ਨਾਲ ਹੈ, ਕਈ ਵੇਲਾਂ ਦੇਖਿਆ ਮੈਂ ਟਰਾਲੀ ਭਰ।
ਡਰਦਾ ਹੈ।
ਇਹ ਤਾਂ ਦੇਵਤਾ ਆਊਗਾ ਯਾਰ, ਐਂ ਕੱਜ ਦਾ ਨਹੀਂ ਗੱਲ,
ਦੇਵਤਾ ਨੇ ਹੱਕ ਲਿਆ।
ਦੂਰੋਂ ਪਛਾਣਦਾ ਇਹਨੇ, ਗੱਡੀ ਗੁੱਡੀ ਦੂਰੋਂ ਪਛਾਣਦੇ ਨੇ, ਆਪਾਂ ਨੂੰ ਨਹੀਂ ਪਤਾ ਲੱਗਦਾ ਨਾ।
ਉਹਨਾਂ ਦੇ
ਉਹ ਤੂੰ
ਦੇਵਤਾ ਨੇ ਟਰੈਕਟਰ ਹੱਕ ਲਿਆ ਹੁੰਦਾ, ਖੜਕਾ ਹੁੰਦਾ, ਦੇਵਤਾ ਨੇ ਟਰੈਕਟਰ ਵਾਧੂ ਹੱਕ ਲਿਆ।
ਹਾਂ।
ਚੱਲੀਏ ਆਪਾਂ, ਮੈਂ ਕਿਹਾ ਕੋਈ ਨਹੀਂ, ਆਪਾਂ ਨੂੰ ਬੈਠੇ ਨੇ। ਅੱਛਾ।
ਹਾਂ।
ਤੇ ਟਰੈਕਟਰ ਕਰੇ ਮੈਂ ਉਹ ਦੂਜਾ ਟਰੈਕਟਰ ਦੇ ਬਤਾ ਤੇ ਲੈ ਗਿਆ, ਟਰੈਕਟਰ ਹੱਕ ਲਿਆ।
ਆ ਜਾ ਸਕਿਆਵਾਂ ਤੈਨੂੰ।
ਇੱਥੇ ਸੇਕ ਲਓ ਉੱਧਰ।
ਆ ਜਾ।
ਉਹ ਦਾਦੂ ਕੋਲ ਬਹਿ ਕੇ ਸੇਕ ਲਓ ਪਰਲੇ ਪਾਸੇ ਜਾ ਕੇ।
ਆਪਣਾ ਸਾਈਕਲ ਕਿੱਥੇ ਆ?
ਹਾਂ?
ਆਪਣਾ ਸਾਈਕਲ।
ਉਹ ਲੈ ਗਿਆ ਆਪਣਾ ਸਾਈਕਲ ਰਾਜੂ ਗੰਦਾ। ਖੜਾ ਸਾਡਾ ਸਾਈਕਲ।
ਮੈਂਬਰ ਸਾਹਿਬ ਨੂੰ ਪੁੱਛੋ ਗੁਰਦੁਆਰੇ ਦਾ।
ਹੈਂ?
ਮੈਂਬਰ ਤਾਂ ਇਹੀ ਆ।
ਦੁਬਾਰੇ ਵੀ ਮੱਥਾ ਟੇਕ ਕੇ ਜਾਵਾਂਗੇ।
ਹਾਂ, ਹੋਰ।
ਮੈਂਬਰ ਤਾਂ ਇਹੀ ਹੈ ਗੁਰਦੁਆਰੇ।
ਜ਼ਰੂਰੀ ਹੈ, ਜ਼ਰੂਰੀ ਹੈ ਜਮਾ। ਆਹ ਦੇਖੋ ਜੀ ਸਾਡੇ ਅਭੀ ਦੀ ਟੋਪੀ, ਚਿੜੀ ਵਾਲੀ ਟੋਪੀ ਹੈ ਜੀ, ਚਿੜੀ ਵਾਲੀ। ਪੂੰਝਾ ਵੀ ਲੱਗਿਆ ਹੋਇਆ ਜੀ ਤਾਂ। ਹਾਂ, ਉਹਦੀ ਗੰਦੀ ਟੋਪੀ ਹੈ ਤੇਰੀ। ਸੋਹਣੀ ਹੈ, ਸੋਹਣੀ।
ਗੱਲਾਂ ਕਰਦਾ ਤੂੰ।
ਸੋਹਣੀ, ਸੋਹਣੀ ਆ, ਚੰਗਾ, ਸੋਹਣੀ ਆ, ਸੋਹਣੀ ਆ। ਸੋਹਣੀ ਆ ਬਈ ਇਹਦੀ ਵੀ, ਇਹਦੀ ਵਾਲੀ ਸੋਹਣੀ ਹੈ। ਪਿੱਛੇ ਆ ਇਹਦੀ ਵੀ ਵਿਖਾ ਦੇ ਕੋਟ ਤੇ। ਆਹ ਦੇਖੋ ਜੀ, ਕੋਟ ਤੇ ਵੀ ਕੰਨ ਲੱਗੇ ਹੋਏ ਨੇ। ਇੱਧਰਲਾ ਵੀ ਵਿਖਾ ਦੇ, ਇੱਧਰ ਆ ਕੇ ਵਿਖਾ ਦੇ ਮਾੜਾ ਜਿਹਾ। ਤੇਰੇ ਕਿੱਥੇ ਨੇ ਕੰਨ ਇਹ ਜੇ? ਆਹ ਦੇ ਕਿੰਨੇ ਸੋਹਣੇ ਕੰਨ ਲੱਗੇ ਨੇ ਇਹਦੇ। ਪੂਛ ਲੱਗੀ ਆ ਟੋਪੀ ਤੇ, ਚਿੜੀ ਦੀ ਪੂਛ, ਚਿੜੀ ਦੀ ਚੁੰਝ, ਚਿੜੀ ਦੀਆਂ ਅੱਖਾਂ, ਪਿੱਛੇ ਵੀ ਕੰਨ। ਕਿੰਨੀ ਸੋਹਣੀ ਲੱਗਦੀ ਹੈ। ਜਮਾ ਹਰੀਏ ਚੂਚਿਆਂ ਵਾਂਗੂ ਫਿਰਦੇ ਨੇ ਤੇਰੇ ਮਗਰ, ਜਿਵੇਂ ਮੁਰਗੀ ਦੇ ਨਾਲ ਚੂਚੇ ਫਿਰਦੇ ਹੁੰਦੇ ਨੇ ਮਗਰ, ਹਨਾ? ਤੁਰਦੇ ਵੀ ਉਵੇਂ ਨੇ, ਹਰੀਆ ਵੀ ਉਵੇਂ ਤੁਰਦਾ, ਉਹ ਮਗਰ ਉਵੇਂ।
ਕਦੇ ਖੜ ਜਾਂਦੇ ਚੂਚੇ ਵੀ ਖੜ ਜਾਂਦੇ ਨੇ।
ਇਹਦਾ ਤਾਂ ਹੀ ਸੀ ਜਦੋਂ ਲਿਆਂਦਾ ਸੀ। ਇਹਦਾ ਐਫੀਡੇਵਿਟ ਜਿਹਾ ਵੀ ਕਿੱਦੇ ਲੈ ਕੇ ਆਉਣਾ? ਕੱਲ੍ਹ ਨੂੰ ਸੋਮਵਾਰ ਨੂੰ ਬਾਅਦ ਚੱਲਾਂਗੇ, ਫੜਾ ਆਵਾਂਗੇ ਵਿੱਚ ਦੀ। ਚਲੋ ਫਿਰ ਬਾਏ ਕਰ ਦਿਓ ਆਪਣੇ ਦਰਸ਼ਕਾਂ ਨੂੰ।
ਸਾਨੂੰ ਤਾਂ ਮੇਰਾ ਸਾਲਾ ਐ ਨਹੀਂ ਪਤਾ ਲੱਗਿਆ।
ਤੂੰ ਵੀ ਬਾਏ ਕਰ ਦੇ।
ਵੀ ਕਿੰਨੇ ਸੀਸੀ ਆ।
ਬਾਏ ਕਰਕੇ ਜਾ ਆਪਣੇ ਦਰਸ਼ਕਾਂ ਨੂੰ।
ਜਦੋਂ ਸੌਦਾ ਕਰ ਲਿਆ ਭੈਣ ਦਾ ਯਾਰ ਮਗਰੋਂ।
ਇੱਕ ਚਵਨਪ੍ਰਾਸ਼ ਦਾ ਡੱਬਾ ਹੋਰ ਲੈ ਲਿਆ ਜੀ। ਇਹ ਚਵਨਪ੍ਰਾਸ਼ ਹੁੰਦਾ ਖੁੱਡੀਓਂ ਜਿਹੜੇ ਉਹ ਬਾਬੇ ਤਿਆਰ ਕਰਦੇ ਨੇ। ਗੱਗੂ ਕੋਲੇ ਪਏ ਸੀ, ਇੱਕ ਪਹਿਲਾਂ ਲੈ ਲਿਆ ਸੀ, ਇੱਕ ਹੋਰ ਲੈ ਲਿਆ। ਬਹੁਤ ਟੇਸਟੀ ਹੁੰਦਾ ਇਹ। ਖਾ ਲਿਆ ਕਰੋ ਚਮਚਾ, ਤੂੰ ਖਾ ਲਿਆ ਕਰਨਾ ਹੈ। ਹੁਣ ਚੱਲੇ ਆਂ ਆਪਾਂ ਸੰਗਰਾਂਦ ਤੇ, ਨਾਲੇ ਚੱਲੇ ਆਂ ਵਿਦੇਸ਼ਾਂ ਦੇ ਉੱਥੇ ਸਮਾਧ ਤੇ ਭੋਗ ਆ, ਠੀਕ ਹੈ ਨਾ? ਇੱਥੋਂ ਆਪਾਂ ਗਿਫਟੀ ਨੂੰ ਵੀ ਚੱਕਣਾ। ਮੋੜ ਤਾਂ ਪਾਪੜ ਕੀ ਪਈ ਫਿਰ। ਗਿਫਟੀ ਆ ਜਾ, ਕੀ ਕਰੀ ਜਾਣਾ? ਚੱਕਰ ਨਾ ਮੰਨਿਆ ਕਰ। ਹੁਣ ਚੱਲੇ ਆਂ ਜੀ ਮੈਂ ਤੇ ਗਿਫਟੀ ਭੋਗ ਤੇ। ਨਾ ਬੜਾ ਵਲੌਗਾਂ ਦਾ ਕੰਮ ਚੱਕਿਆ।
ਇੱਧਰ ਨੂੰ ਜਾਂਦੇ।
ਸਹੀ ਗੱਲ ਆ, ਆਪਾਂ ਇੱਧਰ ਨੂੰ ਆ ਜਾਂਦੇ ਆ। ਆ ਜਾਂਦੀ ਆ ਜੀ ਜੋੜੀ ਸਾਡੀ। ਉਹ ਤੁਸੀਂ ਟੇਕ ਆਏ ਗੁਰਦੁਆਰੇ?
ਕੀ ਕਰਨਾ ਫਿਰ ਦੱਸੋ ਜੀ।
ਪਹਿਲਾਂ ਆ ਗਏ ਜੀ ਵਿਦੇਸ਼ਾਂ ਦੀ ਪਹੀ, ਮੁੜ ਚੁੱਕੇ ਆ ਵਿਦੇਸ਼ਾ ਫਾਰਮ।
ਸਾਡੇ ਖਾਲਸਾ ਰਾਜ ਵੇਲੇ।
ਆ ਸੀ ਸਮਾਧ ਇਹ, ਇੱਥੇ ਆ ਪਾਠ।
ਗੁਰੂ ਨੂੰ
ਆ ਗਏ ਜੀ ਸਮਾਧ ਤੇ।
ਗੁਰੂ ਤੇਗ ਬਹਾਦਰ ਮਹਾਰਾਜ ਤੇਰੇ ਤੇ ਖੁਸ਼ ਹੋ ਜਾਣ।
ਮਾਰਾ ਧੋ ਕੇ ਆਇਆ।
ਤੇਰੇ ਕਰਮਾਂ 'ਚ ਨਹੀਂ ਵੀ ਕੁਝ ਲਿਖਿਆ, ਉਹ ਵੀ ਤੈਨੂੰ ਪਾਪ ਮਿਲ ਜੂ। ਐਡੇ ਵੱਡੇ ਭਾਗ।
ਫਿਰ ਟੇਕਿਆ ਮੱਥਾ ਜੀ ਤੇ ਸੁਣਿਆ ਕੀਰਤਨ ਬਾਬੇ ਦਾ ਜੀ। ਬਹੁਤ ਸੋਹਣੀ ਕਥਾ ਸੁਣਾਈ ਬਾਬੇ ਨੇ।
ਬਾਣੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ। ਸੋ ਇਸ ਵਕਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਚੁੱਕੇ ਹਨ। ਸਮੂਹ ਵਿਦੇਸਾ ਪਰਿਵਾਰ ਵੱਲੋਂ ਸਮੂਹ ਸੰਗਤਾਂ ਦਾ, ਰਾਗੀ ਸਿੰਘਾਂ ਦਾ ਅਤੇ ਸੰਤ ਬਾਬਾ ਟੇਕ ਸਿੰਘ ਜੀ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜੀ ਆਇਆਂ ਆਖਿਆ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਕੜਾਹ ਪ੍ਰਸਾਦ ਦੀ ਦੇਗ ਵਰਤੇਗੀ, ਉਪਰੰਤ ਸਾਰੀਆਂ ਸੰਗਤਾਂ ਨੇ ਪ੍ਰੇਮ ਭਾਵਨਾ ਦੇ ਨਾਲ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸੋ ਜਿੰਨਾ ਸਮਾਂ ਕੜਾਹ ਪ੍ਰਸਾਦ ਦੀ ਦੇਗ ਵਰਤੀ ਹੈ, ਸਾਰੀਆਂ ਸੰਗਤਾਂ ਨੇ ਪ੍ਰੇਮ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਪੀਸੀ ਵੀ ਸੇਵਾ ਕਰਦਾ ਫਿਰਦਾ ਜੀ ਅੱਜ ਬਾਬਿਆਂ ਦੇ, ਪੂਰੀ ਡਿਊਟੀ ਨਿਭਾ ਰਿਹਾ। ਇੱਧਰ ਬੱਬੂ ਬਰਾੜ ਬੈਠਾ ਆਪਣਾ, ਪੀਸੀ ਕਮਾਲ ਕਰੀ ਜਾਂਦਾ ਅੱਜ। ਕਰ ਲਾ ਸੇਵਾ ਪੀਸੀ। ਹੋਰ ਜੀ ਪ੍ਰੇਮ ਜੀ? ਠੀਕ ਠਾਕ। ਫਿਰ ਖਾਧੀ ਖੀਰ ਮਿੱਤਰੋ। ਪੂਰੀ ਰੌਣਕ ਹੁੰਦੀ ਹੈ ਜੀ ਇੱਥੇ। ਇੱਥੇ ਹਰ ਸਾਲ ਕਰਾਉਂਦੇ ਨੇ ਜੀ ਇਹ ਵਿਦੇਸ਼ਾਂ ਦੇ ਘਰ, ਹਰ ਸਾਲ ਇੱਥੇ ਬਾਬੇ ਦਾ ਪਾਠ ਕਰਾਉਂਦੇ ਨੇ। ਪੂਰੀ ਰੌਣਕ ਹੁੰਦੀ ਹੈ, ਪੂਰੀ ਸੰਗਤ ਪਹੁੰਚਦੀ ਹੈ। ਚੰਗਾ ਜੀ ਪੀਸੀ ਜੀ, ਚੰਗਾ ਜੀ ਬੂਟਾ ਜੀ।
ਠੀਕ ਆ ਬਾਈ, ਓਕੇ।
ਭੇਜ ਦੇ ਚੰਗਾ, ਉਹ ਵਿੱਚ ਪਾਉਂ। ਆ ਜੀ ਸਮਾਧ ਬਾਬੇ ਦੀ, ਕਰੋ ਚੈੱਕ। ਪਾਣੀ ਵੀ ਤੱਤੇ ਹੋ ਰਹੇ ਨੇ ਭਾਂਡੇ ਧੋਣ ਨੂੰ। ਚੱਲ ਫਿਰ।
ਚੱਲ ਫਿਰ।
ਚਾਬੀ।
ਤੇਰੇ ਲਈ ਵੀ ਆ।
ਹੱਕ। ਚਾਬੀ 'ਚ ਦੇਖੋ ਜੀ ਕਿਵੇਂ ਪਏ ਨੇ ਥੱਲੇ। ਸਤਿ ਸ੍ਰੀ ਅਕਾਲ। ਹੋਰ?
ਠੀਕ ਹੋ ਜੀ?
ਵਧੀਆ ਜਮਾ।
ਹੋਰ ਅਸੀਂ ਵੀ 28 ਤੇ ਅਖੰਡ ਪਾਠ ਰਖਾਉਣਾ।
ਹਾਂ, ਦੱਸਿਓ।
ਠੀਕ ਹੈ। ਤੁਹਾਨੂੰ ਫੋਨ ਕਰਾਂਗੇ।
ਹਾਂ, ਜ਼ਰੂਰ।
ਆ ਜ਼ਰੂਰ ਪਹੁੰਚਣਾ।
ਜ਼ਰੂਰ, ਜ਼ਰੂਰ।
ਆਪਾਂ ਜੁਮਾ ਬਾਅਦ।
ਵਧੀਆ ਵਧੀਆ। ਹੋਰ ਲੋਟਾ ਸੀ ਜੀ?
ਠੀਕ ਹੈ ਬਾਈ, ਤੂੰ ਦੱਸ।
ਵਧੀਆ ਵਧੀਆ। ਲੋਟ। ਹਾਂ, ਜ਼ਰੂਰ।
ਮੈਂ ਕਿਹਾ ਹਨਾ ਵੀ ਮੈਨੂੰ ਦੱਸਿਆ ਮੈਂ ਅਖੰਡ ਪਾਠ।
ਹੋਰ
ਬਲੌਗ ਦੇਖਦਾ ਉਹਨਾਂ ਦਾ ਬਲੌਗ?
ਹਾਂ ਹਾਂ।
ਓ ਯਾਰ, ਮੇਰੇ ਨਾਲ ਅਟੈਚ ਨਹੀਂ ਹੈਗਾ।
ਦੇਖਿਆ ਕਰ।
ਬਲੌਗ ਆ ਇੰਨੇ। ਹੁਣੀ ਚੱਲੀਏ ਫਿਰ?
ਹੋਰ।
ਘਰੇ ਖੜਾ ਦੇਂਗਾ, ਹੁਣੀ ਚੱਲ ਬਣਾ। ਚੱਲ ਫਿਰ। ਫਿਰ ਮੈਂ ਪਹਿਲਾਂ ਕਿ ਮੈਨੂੰ ਵੀ ਘਰੇ ਜਾ ਕੇ ਆਉਣਾ ਪਊ, ਇਹਨੂੰ ਬਾਬੇ ਨੂੰ ਨਾਲ ਲੈ ਜਾਓ।
ਹਾਂ, ਲੈ ਕੇ ਜਾਵਾਂਗੇ ਫਿਰ। ਤੂੰ ਨਹੀਂ ਜਾਂਦਾ ਉਧਰ, ਆਈਂ ਤਾਂ ਕਹਿਣਾ ਤੈਨੂੰ।
ਮੈਂ ਇੱਧਰ ਨੂੰ।
ਫਿਰ ਫੋਨ ਚੱਕੂਗਾ ਘਰੇ ਜਾ ਕੇ।
ਫਿਰ ਸਿੱਧਾ ਮੋਟਰਸਾਈਕਲ ਲਾਇਆ ਗੁਰੂ ਘਰ ਜੀ। ਅੱਜ ਸੰਗਰਾਂਦ ਆ ਬਾਈ, ਸੰਗਰਾਂਦ ਕਰਕੇ ਫਿਰ ਅੱਜ ਗੁਰੂ ਘਰ ਵੀ ਮੱਥਾ ਟੇਕਾਂਗੇ। ਸੰਗਰਾਂਦ ਨੂੰ ਆਉਣਾ ਹੀ ਆਉਣਾ ਆਪਾਂ ਗੁਰੂ ਘਰ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਹੋ ਗਿਆ ਜੀ, ਆ ਲਓ, ਇਹਦੇ ਚਾੜ ਦੋ ਰਾਵੜ 1000। ਫਿਰ ਪੀਤੀ ਚਾਹ ਜੀ ਗੁਰੂ ਘਰ। ਫਿਰ ਚੱਲੇ ਮਿੱਤਰੋ ਗੁਰਦੁਆਰੇ, ਚਾਹ ਚੂ ਪੀ ਕੇ ਘਰ ਨੂੰ।
ਐਨਕ ਲਾਤੀ ਹੈ ਓਏ।
ਇਹ ਕੁੜੀ ਜੀ ਕਿਹਦੀ ਹੈ?
ਫੋਨ ਛੱਡ ਦਿਆ ਕਰ ਮੇਰਾ ਫੋਨ ਦਾ।
ਇਹਨੂੰ ਮੈਂ ਕਿਹਾ, ਮੈਂ ਕਿਹਾ ਮਾਰੀ ਫੋਨ ਨਹੀਂ ਹੁੰਦੇ ਕਦੇ।
ਦੇਖਦਾ ਨੀਗਾ।
ਫੋਨ ਜਮਾ ਬੰਦ ਆ ਇਹਦਾ। ਇਹ ਕੁੜੀ ਆ ਯਾਰ, ਇਹ ਕੁੜੀ ਕਿਹਦੀ ਆ ਇਹ? ਓ ਯਾਰ, ਹੁਣ ਚੱਲੇ ਆ ਜੀ ਅਸੀਂ ਸਕੂਟਰੀ ਲੈਣ, ਨਾਲ ਮੇਰੇ ਬੱਬੂ। ਫਿਰ ਪਹੁੰਚ ਗਏ ਮਿੱਤਰੋ ਆਪਾਂ ਸਕੂਟਰੀ ਵਾਲੀ ਦੁਕਾਨ ਤੇ। ਆ ਖੜੀ ਆ ਮੈਂ ਉਹ 17 ਮਾਡਲ ਆ ਓਏ, PB 19 5176, PB 19 number ਆ। ਸਕੂਟਰੀ ਹੈ ਜੀ, ਆਹ ਲਈ ਹੈ ਜੀ ਪਾਪੜ ਨੇ, PB 19, ਬਰਨਾਲੇ ਦਾ ਲੋਕਲ ਨੰਬਰ ਹੈ ਜੀ। ਕਿਉਂ ਬੱਬੂ, ਕਰ ਚੈੱਕ ਕਿਵੇਂ ਆ? ਹੈਂ ਬਾਈ ਕਹਿੰਦਾ ਸਰਵਿਸ ਸਰਵਿਸ ਕਰਤੀ, ਸਾਰਾ ਕੁਝ ਓਕੇ ਰਿਪੋਰਟ ਆ, ਸ਼ਾਮ ਨੂੰ ਲੈ ਜਾਂਗੇ ਫਿਰ, ਹਨਾ? ਵੀ ਪਾਤਾ, ਲੋੜ ਹੀ ਨਹੀਂ। ਓਕੇ ਰਿਪੋਰਟ ਆ। ਦੇਖ, ਆਹ ਸਕੂਟਰੀ ਆ ਬਾਈ ਹੀਰੋ ਦੀ ਮੈਸਟਰੋ, ਮੈਸਟਰੋ, ਮੈਸਟਰੋ। ਪਾਲਸ ਪੂਲਸ ਮਾਰ ਦੋ, ਬਾਈ ਨੂੰ ਕਹਿ ਦਿੰਦੇ ਆ।
ਬਾਈ ਕਹਿੰਦਾ ਸ਼ਾਮ ਨੂੰ ਲੈ ਜਿਓ। ਫਿਰ ਬਾਈ ਨੂੰ ਅਸੀਂ ਆਖਿਆ ਵੀ ਪਾਪੜ ਆਉਂਦਾ ਹੋਇਆ ਲੈ ਆਊਗਾ, ਵੀ ਜਦੋਂ ਉਹ ਉਧਰੋਂ ਕੰਮ ਤੋਂ ਆਊਗਾ ਉਹ ਲੈ ਜਾਊਗਾ। ਫਿਰ ਅਸੀਂ
ਹੁਣ ਚੱਲੇ ਜੀ ਆਪਾਂ ਧਨੌਲੇ, ਇੱਕ ਫੜਨੇ ਕਰਮਨ ਦੇ ਬੂਟ, ਇੱਕ ਕਾਪੀ ਜਿਹੀ ਲਿਆਉਣੀ ਆ, ਇੱਕ ਹੈੱਡਫੋਨ ਜੇ ਕਹਿੰਦੇ ਨੇ ਉਹ ਪਾਪੜ ਨੂੰ ਚਾਹੀਦੇ ਨੇ। ਹੈੱਡਫੋਨ ਲੈਣੇ ਨੇ ਵੀ, ਉਹ 50 ਕੁ ਵਾਲੇ ਨੇ, ਦੂਜੇ ਨਹੀਂ ਪਏ ਨੇ ਪੈਸੇ।
ਹੈੱਡਫੋਨ ਲਏ ਜੀ ਆਪਾਂ ਤਰੁਣ ਟੈਲੀਕਾਮ ਦੇ, ਇਹ ਸਸਤੇ ਦੇ ਦਿੰਦਾ, 50 ਕੁ ਵਾਲੇ ਲੈਣੇ ਸੀ। ਹੁਣ ਪਹੁੰਚ ਗਏ ਜੀ ਆਪਾਂ ਵਰਿੰਦਰਾ ਬੁੱਕ ਡਿਪੂ ਤੇ। ਇੱਥੋਂ ਲੈਣੀ ਆ ਕਰਮਨ ਦੀ ਤਿੰਨ ਕੰਮਾਂ ਵਾਲੀ ਕਾਪੀ।
ਲੈਣੀ ਹੈ ਜੀ ਤਿੰਨ ਕੰਮੀ ਕਾਪੀ।
ਕਾਪੀ ਦੇ ਤਿੰਨ ਕੰਮੀ ਜੀ। ਹਾਂ। ਲਈ ਕਾਪੀ ਜੀ ਕਰਮਨ ਦੀ। ਇਹ ਜੋ ਲਈ ਹੈ ਜੀ ਬਰਿੰਦਰਾ ਬੁੱਕ ਡਿਪੂ ਦਿਓ। ਹੁਣ ਫੜਦੇ ਆ ਜੀ ਬੂਟ ਕਰਮਨ ਦੇ ਆਪਾਂ। ਬਹੁਤ ਦਿਨ ਹੋ ਗਏ, ਹਾਲੇ ਤੱਕ ਲੈ ਕੇ ਨਹੀਂ ਗਏ, ਇੱਥੇ ਹੀ ਪਏ ਨੇ ਦੁਕਾਨ ਤੇ। ਉਹ ਤਲਾ ਜਿਹਾ ਲਵਾਉਣਾ ਸੀ। ਆ ਕਿਵੇਂ ਆ ਜੱਸੀ? ਲੋਟ ਹੈ? ਤੂੰ ਕਿਵੇਂ ਫਿਰਦਾ ਇੱਥੇ?
ਹੋਰ?
ਵਧੀਆ, ਲੋਟ ਹੈ?
ਵਧੀਆ।
ਤੂੰ ਸੁਣਾ।
ਕਿੱਧਰ ਗੇੜਾ
ਆ ਕਿਵੇਂ ਪੁੱਤਰੀ? ਕੀ ਕਰਦਾ ਫਿਰਦਾ, ਨਹੁੰ ਪਾਲਸ਼ ਲਾਈ ਫਿਰਦਾ? ਹੋ ਕੁੜੀਆਂ ਲਾਉਂਦੀਆਂ ਹੁੰਦੀਆਂ ਨੇ ਤਾਂ। ਉਹਦਾ ਬੂਟ ਜੇ ਪਏ ਸੀ ਯਾਰ।
ਆਪਣੇ ਲਵੇ ਨੇੜੇ ਦੇ ਬਲੌਗਰ ਤਾਂ ਬਾਹਰਲੇ ਦੇਸ਼ਾਂ 'ਚ ਹੀ ਫਿਰੇ ਰਹਿੰਦੇ ਨੇ।
ਹਾਂ, ਰਾਜੀ ਵਾਲੇ ਜੀ। ਹਾਂ।
ਉਹ ਬਹੁਤ ਚੱਲ ਰਿਹਾ।
ਉਹ ਵੀ ਇੱਕ ਉਹ ਆ ਜੀ।
ਤੁਰਿਆ ਫਿਰਦਾ ਰਹਿੰਦਾ।
ਹਾਂ, ਘੁੱਦਾ ਤੇ ਇੱਕ ਉਹ ਆ ਜੀ ਫਲੌਪ ਜਿਹਾ ਵੀ ਆ, ਫਲੌਪ ਬਲੌਗਰ ਆ। ਉਹ ਵੀ ਅੱਡ ਅੱਡ ਦੇਸ਼, ਇੱਕ ਗਿਆਨੀ ਜਿਹਾ ਦਾੜ੍ਹੀ ਜਿਹੀ ਵਾਲਾ, ਉਹ ਵੀ। ਉਹ ਬਾਹਲੀਆਂ, ਉਹ ਕਿਤੇ ਬਰਫ਼ ਪੈਂਦੀ ਹੈ ਕਿਤੇ।
ਮੋਟਰਸਾਈਕਲ ਤੇ ਜਾਂਦਾ ਗਾ।
ਹਾਂ।
ਹਾਂ, ਉਹ ਵੀ ਬਹੁਤ ਦੂਰ ਤੇ ਜਾਂਦਾ।
ਹਾਂ। ਮਨ ਤਾਂ ਮੈਨੂੰ ਰੋਜ਼ ਐਂ ਕਹਿੰਦਾ ਵੀ ਛੱਡ ਖੜਾ, ਕੀ ਫਾਇਦਾ ਸਾਡਾ।
ਐਂ ਕਹ ਵੀ ਬਸ ਲੱਗਿਆ ਰਹੇ।
ਬਸ ਐਂ ਵੀ ਲੱਗਿਆ ਹੋਇਆ ਬਸ। ਤੁਹਾਡੇ ਵਾਲੀ ਗੱਲ ਆ, ਰੋਜ਼ 10 ਵੱਜ ਜਾਂਦੇ ਨੇ, 10 11 ਜੀ।
ਆਈ ਰਹਿੰਦੀ ਹੈ ਗੱਲ ਉਹਦੀ।
ਹਾਂ।
ਕਿਹੜੇ ਨਾਮ ਨਾਲ ਤੁਹਾਡਾ?
ਆਵਾਂ ਤਾਂ ਕਰ ਦੇਣਾ ਜੀ ਫੋਲੋ।
ਉਹਦਾ ਨੰਬਰ ਵੀ ਸਕਰੀਨ ਤੇ ਦਿੱਤਾ ਜਾਊਗਾ ਜੀ।
ਚੰਗਾ ਜੀ ਅੰਕਲ ਜੀ, ਦੇਖੋ ਜੀ, ਕਰੋ ਚੈੱਕ।
ਅੰਕਲ ਨੂੰ ਵੀ ਕਰਾਇਆ ਜੀ ਫਿਰ ਆਪਣਾ
ਆ ਵੀ ਪਾਉਂਗਾ ਜੀ ਤੁਹਾਡੇ ਵਾਲਾ ਵੀ। ਸਤਪਾਲ ਬੂਟ ਮੇਕਰ। ਲਿਓ ਫੜੇ ਬੂਟ ਜੀ ਫਿਰ ਆਪਾਂ। ਦੁੱਧ ਹੀ ਆ ਗਿਆ ਜੀ, ਦੁੱਧ ਵੀ ਪਾਉਣਾ ਮਿੱਤਰੋ। ਅੱਧੀ ਲਿਆਉਣਾ ਨਾ ਮੈਂ 100 ਗ੍ਰਾਮ।
ਫਿਰ ਪਾਇਆ ਦੁੱਧ ਜੀ ਆਪਾਂ।
ਭਰ ਲਏ ਟੋਕਰੇ ਮਿੱਤਰੋ ਕੱਖਾਂ ਦੇ। ਮੈਸਾਂ ਬੰਨ੍ਹ ਦੇਣ ਦੇ ਬੀਬੀ ਨੂੰ, ਫਿਰ ਪਾ ਦਿਆਂਗੇ, ਨਹੀਂ ਫਿਰ ਬੰਨ੍ਹੀਆਂ ਨਹੀਂ ਜਾਂਦੀਆਂ ਉਹ। ਤੂੜੀ ਪਾ ਤੀ। ਰਲਾ ਤੇ ਮਿੱਤਰੋ ਕੱਖ, ਘੱਟ ਨੇ ਹੁਣ ਕੱਖ। ਇਹ ਆਪਣਾ ਲਾਸਟ ਕੰਮ ਹੁੰਦਾ ਕੱਖਾਂ ਦਾ। ਭਾਈ ਦੁਬਾਰਾ ਰੋਟੀ।